ਓਏ ਆ ਜਾ ਚਾਚਾ ਆ ਜਾ ਬਹਿ ਜਾ ਬੁੱਢੇ ਪੁੱਤਰਾ ਬੈਠੇ ਆ ਆ ਕੀ ਕਰਾ ਲਿਆ ਤੈਂ ਅੱਛਾ ਕੱਲ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋ ਗਿਆ ਆਹੋ ਚਾਚਾ ਕੱਲ ਸ਼ਹਿਰ ਨੂੰ ਜਾਂਦੇ ਤੇ ਕੁੱਤਾ ਆ ਗਿਆ ਮੋਟਰਸਾਈਕਲ ਮੋਰੇ ਡੈਗ ਤੇ ਲੱਤ ਹੋ ਗਈ ਫ੍ਰੈਕਚਰ ਅੱਛਾ ਫ੍ਰੈਕਚਰ ਹੋ ਗਈ ਸ਼ੁਕਰ ਹੈ ਮਾਲਕ ਦਾ ਸ਼ੁਕਰ ਹੈ ਫੈਕਚਰ ਹੋਈਏ ਕਦੇ ਟੁੱਟ ਪਾ ਨਹੀਂ ਗਈ ਉਹ ਜਾਓ ਚਾਚਾ ਅਨਪੜਾ ਉਹ ਟੁੱਟੀ ਨੂੰ ਫੈਕਚਰ ਕਹਿੰਦੇ ਐ ਐ ਹੋਊਗੀ ਹੁਣ ਸਾਨੂੰ ਪੁੱਤਰਾ ਕੀ ਬਦ ਸਿਆਣੇ ਬੰਦੇ ਐ ਚਲ ਕੋਈ ਨਹੀਂ ਇਹਦਾ ਤਾਂ ਟੁੱਟੀ ਦਾ ਆਰਾਮ ਆ ਜਾਊਗਾ ਜਿਹੜਾ ਬਹਾਨੇ ਨਾਲ ਆ ਫੰਦ ਬਣ ਗਿਆ ਨਾ ਇਹਦੇ ਵਰਗੀ ਰੀਜ਼ ਨਹੀਂ ਕੋਈ ਉਹ ਜਾਓ ਚਾਚਾ ਅਨਪੜਾ ਦੁੱਖੇ ਨੂੰ ਦਖਾਣੇ ਤਾਂ ਓ ਬੱਲੇ ਚਾਚਾ ਕਿੱਦਾਂ ਹਾਲ ਚਾਲ ਵਧੀਆ ਪੁੱਤਰਾ ਵਧੀਆ ਵਧੀਆ ਓ ਚਾਚਾ ਤੈਨੂੰ ਨਵੀਂ ਗੱਲ ਦਾ ਪਤਾ ਲੱਗਿਆ ਨਵੀਂ ਗੱਲ ਦਾ ਚਾਗ ਲੋ ਕੀ ਪੁੱਤਰਾ ਉਹ ਤਾਂ ਨਵੀਂ ਗੱਲ ਦਾ ਹੀ ਨਹੀਂ ਪਤਾ ਨਹੀਂ ਕੀ ਗੱਲ ਹੋ ਗਈ ਆਪਣੇ ਪਿਆਣੇ ਹੋਗੇ ਤੁਹਾਨੂੰ ਪਤਾ ਹੈ ਆਪਣੇ ਪਿੰਡ ਦਾ ਜਿਹੜਾ ਸਰਪੰਚ ਅੱਛਾ ਉਹ ਡਿਪਰੈਸ਼ਨ 'ਚ ਚੱਲ ਗਿਆ ਡਿਪਰੈਸ਼ਨ 'ਚ ਚੱਲ ਗਿਆ ਆਹੋ ਭਾਈ بڑے ਬੰਦੇ ਆ ਪੈਸੇ ਵਾਲੇ ਆ ਪਿਛਲੇ ਮਹੀਨੇ ਕੈਨੇਡਾ ਜਾ ਕੇ ਆਇਆ ਹੁਣ ਡਿਪਰੈਸ਼ਨ 'ਚ ਚੱਲ ਗਿਆ ਜਾ ਸਕਦੇ ਆ